ਆ ਸਾਰੇ ਹੀ ਸਿੰਘ ਇੱਥੇ ਆ ਜਿਨ੍ਹਾਂ ਦਾ ਨਾਂ ਅਨਾਉਂਸ ਕੀਤਾ ਗਿਆ। ਸਾਰੇ ਇੱਕ ਦਿਲ ਤੋਂ ਚੰਗੀ ਤਰ੍ਹਾਂ ਮਿਹਨਤ ਕਰਨ, ਲੋਭ ਲਾਲਚ ਛੱਡ ਕੇ, ਤੇ ਜਿਹੜੀ ਇਹ ਪਾਰਟੀ ਦੀ ਮਹਿਮ ਆ ਬਹੁਤ ਬੁਲੰਦੀਆਂ ਤੱਕ ਜਾ ਸਕਦੀ ਆ। ਇਹ ਆਪਾਂ ਨੂੰ ਹੁਣ ਮਿਹਨਤ ਦੀ ਲੋੜ ਆ, ਕਿਉਂਕਿ ਜਦੋਂ ਨਵੀਂ ਨਵੀਂ ਪਾਰਟੀ ਆਪਾਂ ਆਰੰਭ ਕਰਦੇ ਉਦੋਂ ਬਹੁਤ ਸਾਨੂੰ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ। ਸਰਕਾਰਾਂ ਵੀ ਦਬਾਅ ਪਾਉਣਗੀਆਂ, ਕੁਛ ਆਪਣੇ ਵੀ ਸਾਡੇ ਹੈਗੇ ਜਿਹੜੇ ਦਬਾਅ ਪਾਉਣਗੇ। ਇਹ ਕਰਕੇ ਮੈਂ ਕਹਿੰਦੀ ਵੀ ਨਿਡਰ ਹੋ ਕੇ ਗੁਰੂ ਦਾ ਓਟ ਆਸਰਾ ਲੈ ਕੇ ਚੱਲੀਏ ਤੇ ਇੱਕ ਦਿਲ ਨਾਲ ਲਾ ਕੇ ਕੰਮ ਕਰੀਏ, ਤੇ ਫਿਰ ਤੇ ਆਪਣੀ ਪਾਰਟੀ ਜਿਹੜੀ ਬੁਲੰਦੀਆਂ ਤੱਕ ਜਾਊਗੀ। ਬਹੁਤ ਵਧੀਆ ਸੰਗਤ ਵੱਲੋਂ ਤੇ ਆਪਾਂ ਵੋਟਾਂ 'ਚ ਹੀ ਵੇਖ ਲਿਆ, ਸੰਗਤ ਵੱਲੋਂ ਬਹੁਤ ਵਧੀਆ ਹੰਗਾਰਾ ਮਿਲ ਰਿਹਾ। ਬਹੁਤ ਹੀ ਨੌਜਵਾਨੀ ਜਿਹੜੀ ਨਾਲ ਜੁੜ ਰਹੀ ਹੈ ਤੇ ਬਹੁਤ ਵਧੀਆ ਹੰਗਾਰਾ ਮਿਲ ਰਿਹਾ।
ਵੀ ਜਿਹੜੀ ਪੁਰਾਣੀਆਂ ਪਾਰਟੀਆਂ ਉਹ ਦਬਾਉਣ ਦੀ ਕੋਸ਼ਿਸ਼ ਵੀ ਕਰ ਰਹੀਆਂ ਜੀ।
ਕੋਈ ਨਹੀਂ, ਪਾਰਟੀਆਂ ਨੇ ਤੇ ਕੋਸ਼ਿਸ਼ਾਂ ਕਰਨੀਆਂ ਆ, ਆਪਾਂ ਨੂੰ ਸੰਗਤ ਦਾ ਉਹ ਹੈਗਾ ਨਾਲ ਆ ਸੰਗਤ ਤੇ ਗੁਰੂ ਦਾ ਓਟ ਆਸਰਾ ਵਾ, ਜਿਹਦੇ ਗਾੜੀ ਕੋਈ ਵੀ ਕਿਸੇ ਦੀ ਵੀ ਕੋਈ ਚੱਲ ਨਹੀਂ ਸਕਦੀ, ਤੇ ਗੁਰੂ ਦਾ ਓਟ ਆਸਰਾ ਲੈ ਕੇ ਚੱਲੇ ਆ ਤੇ ਵਾਹਿਗੁਰੂ ਸਾਰੇ ਕਾਰਜ ਜਿਹੜੇ ਉਹ ਆਪੇ ਹੀ ਰਾਸ ਕਰਨਗੇ।
ਭਾਈ ਅੰਮ੍ਰਿਤਪਾਲ ਜੀ ਵੱਲੋਂ ਕੋਈ ਸੰਦੇਸ਼ ਲੋਕਾਂ ਨੂੰ ਦੇਣਾ ਚਾਹੋਗੇ ਆਮ?
ਬਸ ਉਹ ਇਹੋ ਹੀ ਕੌਮ ਨੂੰ ਕਹਿੰਦੇ ਕਿ ਸਾਰੀ ਕੌਮ ਚੜ੍ਹਦੀ ਕਲਾ 'ਚ ਰਹੋ, ਕੋਈ ਨਹੀਂ, ਵਾਹਿਗੁਰੂ ਸਾਰਾ ਕਾਰਜ ਜਿਹੜੇ ਫਤਿਹ ਕਰਨਗੇ।